ਅੱਜ ਥਾਣਾ ਤਲਵੰਡੀ ਸਾਬੋ ਦੇ ਪਿੰਡ ਭਾਗੀਵਾਂਦਰ ਵਿਖੇ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਦੀ ਨਸ਼ੇ ਨਾਲ ਡੈਥ ਹੋਣ ਬਾਰੇ ਪਤਾ ਲੱਗਿਆ। ਜਦੋਂ ਪਿੰਡ ਵਾਸੀਆਂ ਤੋਂ ਪਤਾ ਕੀਤਾ, ਜਿਨ੍ਹਾਂ ਨੇ ਕਿਹਾ ਕਿ ਇਸ ਦੀ ਡੈਥ ਨਸ਼ੇ ਨਾਲ ਹੋਈ ਹੈ, ਪਰੰਤੂ ਇਸ ਸੰਬੰਧੀ ਉਸ ਦੇ ਮਾਪੇ ਵੱਲੋਂ ਜਾਂ ਹੋਰ ਘਰਦਿਆਂ ਵੱਲੋਂ ਥਾਣਾ ਕੋਈ ਵੀ ਇਤਲਾਹ ਨਹੀਂ ਦਿੱਤੀ ਗਈ ਅਤੇ ਬਿਨਾਂ ਕਿਸੇ ਪੋਸਟਮਾਰਟਮ ਤੋਂ ਉਸ ਦਾ ਸੰਸਕਾਰ ਕਰ ਦਿੱਤਾ ਗਿਆ। ਫਿਰ ਵੀ ਇਸ ਮਾਮਲੇ ਨੂੰ ਅਸੀਂ ਡੂੰਘਾਈ ਨਾਲ ਪੜਤਾਲ ਕਰਕੇ ਜੋ ਕਾਨੂੰਨੀ ਕਾਰਵਾਈ ਅਗਲੀ ਬਣਦੀ ਹੈ, ਉਹ ਕਰਾਂਗੇ।
ਅੱਜ ਸੋਸ਼ਲ ਮੀਡੀਆ ਤੋਂ ਪਿੰਡ ਬਾਂਡੀ ਥਾਣਾ ਸੰਗਤ ਦੇ ਦੋ ਨੌਜਵਾਨ ਗੁਰਪ੍ਰੀਤ ਸਿੰਘ ਤੇ ਕਾਲੀ ਸਿੰਘ ਦੀ ਮੌਤ ਹੋਣ ਬਾਰੇ ਪਤਾ ਲੱਗਿਆ ਸੀਗਾ। ਅਸੀਂ ਤੁਰੰਤ ਮੌਕੇ ਤੇ ਜਾ ਕੇ, ਸਾਨੂੰ ਕਿਸੇ ਨੇ ਕੋਈ ਇਤਲਾਹ ਤਾਂ ਨਹੀਂ ਸੀ ਦਿੱਤੀ, ਪਰ ਅਸੀਂ ਤੁਰੰਤ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ, ਜਿਨ੍ਹਾਂ ਨੇ ਬਿਨਾਂ ਪੋਸਟਮਾਰਟਮ ਕਰੇ ਸੰਸਕਾਰ ਵਗੈਰਾ ਕਰ ਦਿੱਤਾ ਸੀਗਾ। ਜੋ ਪਤਾ ਲੱਗਿਆ ਵੀ ਗੁਰਪ੍ਰੀਤ ਸਿੰਘ ਦੀ ਮੌਤ ਤਾਂ ਦਿਲ ਦੀ ਧੜਕਣ ਵਧਣ ਕਰਕੇ, ਕਾਲੀ ਸਿੰਘ ਦੀ ਮੌਤ ਦਾ ਕਾਰਨ ਦਾ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ। ਪਰ ਇਹ ਪਤਾ ਲੱਗਿਆ ਵੀ ਪਹਿਲਾਂ ਕਾਲੀ ਸਿੰਘ ਕੋਈ ਨਸ਼ਾ ਵਗੈਰਾ ਕਰਦਾ ਸੀ, ਹੁਣ ਉਹ ਬਿਲਕੁਲ ਛੱਡ ਚੁੱਕਾ ਸੀਗਾ। ਇਸ ਸੰਬੰਧੀ ਕੋਈ ਨਸ਼ਾ ਕਰਕੇ ਮੌਤ ਹੋਣ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਵੀ ਸਾਨੂੰ ਜੇ ਕੋਈ ਇਤਲਾਹ ਮਿਲਦੀ ਹੈ ਜਾਂ ਕੋਈ ਚਿੱਟੇ ਦੇ ਬਾਰੇ ਜਾਂ ਕੋਈ ਹੋਰ ਕੋਈ ਨਸ਼ੇ ਬਾਬਤ ਸਾਨੂੰ ਕੋਈ ਕੋਈ ਵੀ ਜਾਣਕਾਰੀ ਮਿਲਦੀ ਹੈ ਜਾਂ ਕੋਈ ਸਟੇਟਮੈਂਟ ਦਿੰਦਾ ਹੈ, ਤਾਂ ਅਸੀਂ ਤੁਰੰਤ ਉਹਦੇ ਤੇ ਕਾਰਵਾਈ ਕਰਾਂਗੇ।